ਔਰ ਇਸ ਪੰਜਾਬ 'ਚ ਅਗਰ ਐਡੇ ਵੱਡੇ ਪੱਧਰ ਦੇ ਉੱਤੇ ਹਮਲਾ ਹੋ ਜਾਏਗਾ ਬਾਹਰੋਂ, ਜਿਹੜਾ ਕਿ ਪਿਛਲੇ ਕੁਝ ਸਾਲਾਂ ਤੋਂ ਤੁਰਿਆ ਆਉਂਦਾ, ਲਗਾਤਾਰ ਚੱਲੀ ਆਉਂਦਾ, ਤਾਂ ਫਿਰ ਤਾਂ ਮੈਨੂੰ ਲੱਗਦਾ ਕਿ ਵੱਧ ਤੋਂ ਵੱਧ ਨਹੀਂ ਤਾਂ ਇੱਕ ਦਹਾਕੇ ਦੀ ਗੱਲ ਹੈ ਕਿ ਸਾਡੀ ਜ਼ੁਬਾਨ ਵੀ ਉੱਡ ਜੂ ਇੱਥੋਂ, ਸਾਡੀਆਂ ਪੱਗਾਂ ਵੀ ਖਤਮ ਹੋ ਜਾਣਗੀਆਂ, ਸਾਡਾ ਸੱਭਿਆਚਾਰ ਵੀ ਖਤਮ ਹੋ ਜਾਊਗਾ ਤੇ ਸਾਡਾ ਜਿਹੜਾ ਇੱਥੇ ਪੰਜਾਬ ਦਾ ਇੱਕ ਭਾਈਚਾਰਕ ਸਾਂਝ ਉਹ ਵੀ ਖਤਮ ਹੋ ਜੂਗੀ। ਪੰਚਾਇਤਾਂ ਦੇ ਮਤੇ ਪਾਉਣ ਨਾਲ ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਕਿਹੜੇ ਵੇਲੇ ਮਤੇ ਪੈਣਗੇ ਤੇ ਕਿੱਦਾਂ ਆਪਾਂ ਰੋਕਾਂਗੇ, ਇਹ ਪੰਜਾਬ ਸਰਕਾਰ ਕੰਪੀਟੈਂਟ ਅਥਾਰਟੀ ਹੈ। ਜੇ ਇਹ ਚਾਹਣ ਤੇ ਇਹ ਬਿੱਲ ਲਾਗੂ ਕੀਤਾ ਜਾਵੇ। ਔਰ ਮੈਂ ਤਾਂ ਇਹ ਕਹਿ ਰਿਹਾ ਵਾਂ, ਭਗਵੰਤ ਮਾਨ ਦੇ ਮੈਂ ਬਿਆਨ ਸੁਣ ਰਿਹਾ ਕਿ ਸਾਡੇ ਵੀ ਬੱਚੇ ਦੂਜੇ ਸੂਬਿਆਂ ਵਿੱਚ ਜਾਂਦੇ ਔਰ ਬਹੁਤ ਸਾਰੀਆਂ ਏਜੰਸੀਆਂ ਇਨਵੋਲਵਡ ਨੇ, ਉਹ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਨੂੰ ਵਾਇਲੈਂਟ ਟਰਨ ਦੇਣਾ ਚਾਹਣਗੇ ਕਿ ਕਿਤੇ ਨਾ ਕਿਤੇ ਅਸੀਂ ਕਤਲੋਗਾਰਤ ਕਰਾ ਦਈਏ ਤਾਂ ਕਿ ਜਿਹੜਾ ਮੁੱਦਾ ਵਾ ਇਹਨੂੰ ਫਿਰ ਸਟੇਟ ਕੋਲ ਪਾਵਰ ਆ ਜਾਂਦੀ ਕਿ ਹੁਣ ਕਿਉਂਕਿ ਬਹੁਤ ਜ਼ਿਆਦਾ ਕਤਲੋਗਾਰਤ ਹੋ ਗਈ ਜਾਂ ਇਹ ਜਿਹੜਾ ਸਾਡੇ ਵੱਸੋਂ ਬਾਹਰ ਹੋ ਗਿਆ, ਤੇ ਫਿਰ ਉਹ ਤੁਹਾਡੀ ਇਸ ਮੂਵਮੈਂਟ ਨੂੰ ਕਿਲ ਕਰ ਦੇਣਗੇ। ਜੀ ਕੀ ਫਤਿਹ। ਦੋਸਤੋ, ਅਸੀਂ ਇਸ ਵਕਤ ਪਿੰਡ ਭਾਣੋਕੀ ਫਗਵਾੜੇ ਸ਼ਹਿਰ ਦੇ ਬਿਲਕੁਲ ਨਜ਼ਦੀਕ ਬਾਹਰਲੇ ਪਾਸੇ, ਜਿਹੜਾ ਪਿਛਲੇ ਦਿਨੀ ਪ੍ਰਵਾਸੀ ਨੇ ਬਹੁਤ ਬੇਰਹਿਮੀ ਨਾਲ ਪੰਜ ਸਾਲਾ ਬੱਚੇ ਦਾ ਕਤਲ ਕੀਤਾ ਸੀਗਾ, ਉਹਦੇ ਪਿਤਾ ਜੀ ਅਮਨਦੀਪ ਸਿੰਘ, ਉਸ ਬੱਚੇ ਦੇ ਮਦਰ ਮੇਰੇ ਨਾਲ ਵਿਰਾਜਮਾਨ ਨੇ, ਉਹਨਾਂ ਦੇ ਹੋਰ ਰਿਸ਼ਤੇਦਾਰ, ਪਰਿਵਾਰ ਦੇ ਮੈਂਬਰ, ਉਸ ਪੀੜਤ ਬੱਚੇ ਦੇ ਦਾਦਾ ਜੀ, ਪਿੰਡ ਦੇ ਸਰਪੰਚ ਕੁੰਦਨ ਸਿੰਘ, ਪਿੰਡ ਦੇ ਪੰਚ ਮੈਂਬਰ, ਪੰਚਾਇਤ ਸੁਸਾਇਟੀ ਦੇ ਮੈਂਬਰ, ਉਹ ਲੋਕ ਬੈਠੇ ਨੇ ਜਿਹੜੇ ਇਸ ਪਰਿਵਾਰ ਨਾਲ ਹਮਦਰਦੀ ਵੀ ਕਰਦੇ ਨੇ ਔਰ ਚਾਹੁੰਦੇ ਨੇ ਕਿ ਇਹ ਜਿਹੜਾ ਮਸਲਾ ਹੈ ਇਹ ਸਾਰੇ ਪੰਜਾਬ ਦੇ ਲੋਕਾਂ ਤੱਕ ਇਸ ਦਾ ਸੁਨੇਹਾ ਪਹੁੰਚ ਸਕੇ। ਸੁਨੇਹਾ ਇਹ ਹੈ ਮੇਰੇ ਵੀਰੋ ਕਿ ਠੀਕ ਹੈ, ਇਹਨਾਂ ਦਾ ਤਾਂ ਹੁਣ ਬਹੁਤ ਭਾਰੀ ਨੁਕਸਾਨ ਹੋ ਗਿਆ, ਉਹ ਤਾਂ ਆਪਾਂ ਬੱਚੇ ਨੂੰ ਸ਼ਾਇਦ ਵਾਪਸ ਨਹੀਂ ਲਿਆ ਸਕਦੇ, ਪਰ ਜਿਸ ਢੰਗ ਦੇ ਨਾਲ ਸਾਡੇ ਪੰਜਾਬ ਦੇ ਵਿੱਚ ਧੜਾ ਧੜ ਐਡੇ ਵੱਡੇ ਪੱਧਰ ਤੇ ਗੈਰ ਪੰਜਾਬੀ ਪਿਛਲੇ ਕੁਝ ਸਾਲਾਂ ਤੋਂ ਵਸ ਗਏ ਨੇ ਆਣ ਕੇ, ਉਹ ਔਰ ਉਹਦਾ ਬਹੁਤ ਵੱਡਾ ਨਤੀਜਾ ਇਹ ਨਿਕਲ ਰਿਹਾ ਕਿ ਕ੍ਰਾਈਮ ਬਹੁਤ ਵੱਧ ਰਿਹਾ ਵਾ। ਤੁਸੀਂ ਦੇਖ ਹੀ ਲਿਆ ਇਹਦੇ, ਤੁਸੀਂ ਅਗਰ ਅਸੀਂ ਤੁਹਾਨੂੰ ਫੋਟੋਜ਼ ਹੀ ਨਹੀਂ ਦਿਖਾ ਸਕਦੇ ਕਿ ਕਿਵੇਂ ਥਰਡ ਡਿਗਰੀ ਟੌਰਚਰ ਕਰਕੇ ਉਸ ਦੇ ਪ੍ਰਾਈਵੇਟ ਪਾਰਟਸ ਦੇ ਉੱਤੇ ਉਹਨੂੰ ਬਹੁਤ ਜ਼ਾਲਮਾਨਾ ਢੰਗ ਦੇ ਨਾਲ ਮਾਰਿਆ ਗਿਆ। ਇਹ ਤਾਂ ਹੋ ਗਿਆ ਇੱਕ ਇੰਡੀਵਿਜੂਅਲ ਦਾ ਇਸ਼ੂ, ਪਰ ਗਾਂਹ ਪੰਜਾਬ ਨੂੰ ਅਸੀਂ ਕਿਵੇਂ ਬਚਾਉਣਾ, ਕਿਉਂਕਿ ਪੰਜਾਬ ਇੱਕ ਛੋਟੀ ਜਿਹੀ ਸਟੇਟ ਹੈ ਔਰ ਪੰਜਾਬੀ ਭਾਸ਼ਾ ਕੇਵਲ ਦੇਸ਼ ਵਿੱਚ ਕੋਈ ਅਗਰ ਨੰਬਰ ਇੱਕ ਤੇ ਜ਼ੁਬਾਨ ਬੋਲੀ ਜਾਂਦੀ ਤਾਂ ਪੰਜਾਬ ਆ। ਜੇ ਤੁਹਾਨੂੰ ਆਹ ਸਾਰੀਆਂ ਪੱਗਾਂ ਦਿਸਦੀਆਂ, ਠੀਕ ਹੈ, ਸਾਰੇ ਦੇਸ਼ ਵਿੱਚ ਸਾਡੇ ਸਿੱਖਾਂ ਦੇ ਪਰਿਵਾਰ ਵਸੇ ਹੋਏ ਨੇ, ਲੇਕਿਨ ਜਿਹੜੀ ਪਹਿਚਾਣ ਹੈ ਪੱਗ ਦੀ ਉਹ ਸਾਡੇ ਇਕੱਲੇ ਪੰਜਾਬ ਦੇ ਵਿੱਚ ਆ। ਔਰ ਇਸ ਪੰਜਾਬ 'ਚ ਅਗਰ ਐਡੇ ਵੱਡੇ ਪੱਧਰ ਦੇ ਉੱਤੇ ਹਮਲਾ ਹੋ ਜਾਏਗਾ ਬਾਹਰੋਂ, ਜਿਹੜਾ ਕਿ ਪਿਛਲੇ ਕੁਝ ਸਾਲਾਂ ਤੋਂ ਤੁਰਿਆ ਆਉਂਦਾ, ਲਗਾਤਾਰ ਚੱਲੀ ਆਉਂਦਾ, ਤਾਂ ਫਿਰ ਤਾਂ ਮੈਨੂੰ ਲੱਗਦਾ ਕਿ ਵੱਧ ਤੋਂ ਵੱਧ ਨਹੀਂ ਤਾਂ ਇੱਕ ਦਹਾਕੇ ਦੀ ਗੱਲ ਹੈ ਕਿ ਸਾਡੀ ਜ਼ੁਬਾਨ ਵੀ ਉੱਡ ਜੂ ਇੱਥੋਂ, ਸਾਡੀਆਂ ਪੱਗਾਂ ਵੀ ਖਤਮ ਹੋ ਜਾਣਗੀਆਂ, ਸਾਡਾ ਸੱਭਿਆਚਾਰ ਵੀ ਖਤਮ ਹੋ ਜਾਊਗਾ ਤੇ ਸਾਡਾ ਜਿਹੜਾ ਇੱਥੇ ਪੰਜਾਬ ਦਾ ਇੱਕ ਭਾਈਚਾਰਕ ਸਾਂਝ ਉਹ ਵੀ ਖਤਮ ਹੋ ਜੂਗੀ। ਇਸ ਨੂੰ ਰੋਕਿਆ ਕਿਵੇਂ ਜਾ ਸਕਦਾ? ਬਹੁਤ ਸਾਰੇ ਪਿੰਡਾਂ ਦੀਆਂ ਗ੍ਰਾਮ ਪੰਚਾਇਤ ਮਤੇ ਪਾਉਣ ਲੱਗ ਗਈਆਂ ਹੁਣ।
ਮੇਰਾ ਖਿਆਲ ਆ ਰੋਪੜ ਸਾਈਡ ਤੋਂ, ਹੁਸ਼ਿਆਰਪੁਰ ਸਾਈਡ ਤੋਂ ਬਹੁਤ ਲੋਕਾਂ ਨੇ ਪਾਈਆਂ। ਇਹ ਇਸ ਮਸਲੇ ਦਾ ਹੱਲ ਨਹੀਂਗਾ। ਇਹਦਾ ਹੱਲ ਹੈਗਾ ਕਿ ਪੰਜਾਬ ਦੀ ਵਿਧਾਨ ਸਭਾ ਜਿਹੜੀ ਕੰਪੀਟੈਂਟ ਅਥਾਰਟੀ ਆ, ਉਹ ਇੱਕ ਮਤਾ ਪਾਸ ਕਰੇ, ਇੱਕ ਕਾਨੂੰਨ ਲਾਗੂ ਕਰੇ। ਔਰ ਉਹਦੇ ਕਾਨੂੰਨ ਦੇ ਲਾਗੂ ਕਰਨ ਵਾਸਤੇ ਮੈਂ ਬਤੌਰ ਐਮਐਲਏ ਜਨਵਰੀ ਦੋ ਹਜ਼ਾਰ ਸਤਾਰਾਂ ਵਿੱਚ ਆਪਣੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਦਫ਼ਤਰ ਵਿੱਚ ਗਿਆ। ਉਹਨਾਂ ਨੂੰ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਕਿ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਲਾਅ ਹੈ ਆ, ਹੁਣ ਦੋ ਹਜ਼ਾਰ ਪੱਚੀ ਚ ਜਿਵੇਂ ਉੱਤਰਾਖੰਡ ਸਰਕਾਰ ਬੀਜੇਪੀ ਦੀ ਰੂਲ ਸਟੇਟ ਆ, ਉਹਨਾਂ ਨੇ ਕਾਨੂੰਨ ਬਣਾਤਾ, ਰਾਜਸਥਾਨ ਵਿੱਚ ਹੈ, ਗੁਜਰਾਤ ਵਿੱਚ ਹੈ ਕਿ ਕੋਈ ਵੀ ਬਾਹਰੋਂ ਆਣ ਕੇ ਸਾਡੇ ਸੂਬੇ ਦੇ ਵਿੱਚ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟਰ ਬਣ ਸਕਦਾ ਤੇ ਨਾ ਸਰਕਾਰੀ ਨੌਕਰੀ ਲੈ ਸਕਦਾ। ਅਗਰ ਇਹ ਦੋ ਹਜ਼ਾਰ ਤੇਈ ਵਿੱਚ ਬਿੱਲ ਇੰਟਰੋਡਿਊਸ ਕੀਤਾ ਹੁੰਦਾ ਤਾਂ ਸ਼ਾਇਦ ਇਹਨਾਂ ਦਾ ਬੱਚਾ ਬਚ ਜਾਂਦਾ। ਸ਼ਾਇਦ ਕੱਲ ਇੱਕ ਲੜਕੀ ਦੇ ਉੱਤੇ ਵੀ ਹਮਲਾ ਕੀਤਾ ਗਿਆ, ਪ੍ਰੀਤ ਨਗਰ ਸੁਸਾਇਟੀ ਆ ਕਾਲੋਨੀ ਜਲੰਧਰ ਵਿੱਚ, ਉਹ ਉਹ ਤਾਂ ਲੋਕਾਂ ਦੀ ਹੁਸ਼ਿਆਰੀ ਦੇ ਕਰਕੇ ਲੜਕੀ ਨੂੰ ਬਿਲਕੁਲ ਉਹਦੇ ਉਹਨੂੰ ਬਲਾਤਕਾਰਨ ਬਲਾਤਕਾਰ ਕਰਨ ਦੇ ਪ੍ਰੋਗਰਾਮ ਵਿੱਚ ਇੱਕ ਪ੍ਰਵਾਸੀ ਸੀਗਾ, ਲੇਕਿਨ ਲੋਕਾਂ ਨੇ ਉੱਥੇ ਤੇ ਪੁਲਿਸ ਨੇ ਟਾਈਮ ਸਿਰ ਆਣ ਕੇ ਪਹੁੰਚ ਕੇ ਉਸ ਦਾ ਬਚਾ ਲਿਆ। ਪਰ ਕਿੰਨਿਆਂ ਨੂੰ ਤੁਸੀਂ ਐਵੇਂ ਬਚਾਓਗੇ? ਕਿੰਨਿਆਂ ਬੱਚਿਆਂ ਦੇ ਉੱਤੇ ਆਪਣੀ ਨਿਗਾਹ ਰੱਖੋਗੇ? ਔਰ ਕਿਵੇਂ ਆਪਾਂ ਆਪਣੇ ਪੰਜਾਬ ਦਾ ਇਹ ਜਿਹੜਾ ਆਉਣ ਵਾਲਾ ਸਮਾਂ ਉਹਨੂੰ ਪ੍ਰੋਟੈਕਟ ਕਰ ਸਕਦੇ? ਇੱਕੋ ਇੱਕ ਹੱਲ ਹੈ ਮੇਰੇ ਵੀਰੋ, ਪੰਚਾਇਤਾਂ ਦੇ ਮਤੇ ਪਾਉਣ ਨਾਲ ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਕਿਹੜੇ ਵੇਲੇ ਮਤੇ ਪੈਣਗੇ ਤੇ ਕਿੱਦਾਂ ਆਪਾਂ ਰੋਕਾਂਗੇ? ਇਹ ਪੰਜਾਬ ਸਰਕਾਰ ਕੰਪੀਟੈਂਟ ਅਥਾਰਟੀ ਆ, ਜੇ ਇਹ ਚਾਹਣ ਤੇ ਇਹ ਇੱਕ ਬਿੱਲ ਲਾਗੂ ਕੀਤਾ ਜਾਵੇ। ਔਰ ਮੈਂ ਤਾਂ ਇਹ ਕਹਿ ਰਿਹਾ ਵਾਂ, ਭਗਵੰਤ ਮਾਨ ਦੇ ਮੈਂ ਬਿਆਨ ਸੁਣ ਰਿਹਾ ਕਿ ਸਾਡੇ ਵੀ ਬੱਚੇ ਦੂਜੇ ਸੂਬਿਆਂ ਵਿੱਚ ਜਾਂਦੇ, ਇਹਦੇ 'ਚ ਬਹੁਤ ਅੰਤਰ ਆ ਕਿ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਕੇ ਕੰਮ ਕਰਦੇ ਨੇ, ਕੈਨੇਡਾ ਤੇ ਅਮਰੀਕਾ ਤੇ ਆਸਟ੍ਰੇਲੀਆ ਵਗੈਰਾ ਜਾਂਦੇ ਨੇ। ਇੱਕ ਗੱਲ ਅੱਛੀ ਤਰ੍ਹਾਂ ਸਮਝੋ ਕਿ ਕੋਈ ਵੀ ਦੇਸ਼ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਇਜਾਜ਼ਤ ਨਹੀਂ ਦਿੰਦਾ ਕਿਸੇ ਬਾਹਰਲੇ ਨੂੰ ਆਉਣ ਨੂੰ। ਪਹਿਲੀ ਗੱਲ ਤਾਂ ਪਾਸਪੋਰਟ ਹੀ ਸ਼ਰਤ ਹੈ, ਫਿਰ ਵੀਜ਼ਾ ਸ਼ਰਤ ਹੈ, ਫਿਰ ਤੁਸੀਂ ਅਗਰ ਬਣਨਾ ਵਾ ਉੱਥੋਂ ਦੇ ਪੀਆਰ ਬਣਨਾ, ਪਰਮਾਨੈਂਟ ਰੈਜ਼ੀਡੈਂਸੀ ਲੈਣੀ ਆ, ਤੇ ਐਡੇ ਵੱਡੇ ਪੁਲੰਦਾ ਕਾਗਜ਼ਾਂ ਦਾ ਲੈਂਦੇ ਨੇ, ਨਾਲ ਪੱਚੀ ਤੀਹ ਪੰਜਾਹ ਲੱਖ ਰੁਪਇਆ ਲੈਂਦੇ, ਫਿਰ ਤੁਹਾਨੂੰ ਉੱਥੇ ਵਸਣ ਦਿੰਦੇ। ਭਗਵੰਤ ਮਾਨ, ਇੱਕ ਅੰਤਰ ਸਮਝੋ। ਦੂਸਰੀ ਇੱਕ ਹੋਰ ਗੱਲ ਅੱਛੀ ਤਰ੍ਹਾਂ ਸਮਝੋ ਕਿ ਪੰਜਾਬ, ਮੈਂ ਜਿੱਦਾਂ ਕਿਹਾ ਕਿ ਮਾਈਨੋਰਿਟੀ ਸਟੇਟ ਹੈ, ਸਾਡੀ ਆਬਾਦੀ ਪੰਜਾਬ ਦੇ ਵਿੱਚ ਸਿਰਫ ਇੱਥੇ ਅਸੀਂ ਕੋਲ ਬੈਠੇ ਆ। ਜੇ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਸ਼ਰਤਾਂ ਪੂਰੀਆਂ ਕਰਕੇ ਸਾਰੇ ਦੇਸ਼ਾਂ ਵਿੱਚ ਚਲੇ ਗਏ, ਓਕੇ ਆ, ਲੇਕਿਨ ਜਿਹੜੇ ਉਹਨਾਂ ਦੀ ਜਗ੍ਹਾ ਦੇ ਉੱਤੇ ਪੰਜਾਬ ਦੇ ਵਿੱਚ ਕਾਫੀ ਲੱਖਾਂ ਦੀ ਤਾਦਾਦ ਵਿੱਚ ਗੈਰ ਪੰਜਾਬੀ ਤੇ ਪ੍ਰਵਾਸੀ ਇੱਥੇ ਆ ਚੁੱਕੇ ਨੇ, ਜਿਨ੍ਹਾਂ ਦਾ ਕੋਈ ਟਰੈਕ ਰਿਕਾਰਡ ਨਹੀਂਗਾ, ਜਿਨ੍ਹਾਂ ਦਾ ਕੋਈ ਪੁਲਿਸ ਦੇ ਕੋਲ ਕਿਸੇ ਤਰ੍ਹਾਂ ਦਾ ਵੇਰਵਾ ਨਹੀਂਗਾ, ਚਾਹੇ ਉਹ ਕਿਸੇ ਵੀ ਸ਼ਹਿਰ ਵਿੱਚ, ਕਸਬੇ 'ਚ, ਬਸਤੀ 'ਚ ਆਣ ਕੇ ਵਸ ਗਏ ਨੇ, ਔਰ ਬਹੁਤ ਸਾਰਾ ਕ੍ਰਾਈਮ ਅਨਡਿਟੈਕਟਡ ਆ। ਫਰਜ਼ ਕਰੋ ਮੇਰੇ ਇਲਾਕੇ ਦੇ ਵਿੱਚ ਮੈਂ ਦੱਸਿਆ ਪਹਿਲਾਂ ਕਿ ਇੱਕ ਸਾਡੇ ਗੁਰਮੇਜ ਸਿੰਘ ਨਾਮੀ ਖਾਨਪੁਰ ਪਿੰਡ ਦੇ ਜ਼ਿਮੀਂਦਾਰ ਨੂੰ ਮਾਰ ਗਿਆ, ਉਹਨੂੰ ਜਾ ਕੇ ਨੇਪਾਲ ਦੇ ਬਾਰਡਰ ਤੋਂ ਫੜ ਕੇ ਲੈ ਕੇ ਆਏ ਕਿਉਂਕਿ ਉਹਦਾ ਫੋਨ ਲੈ ਗਿਆ ਸੀਗਾ। ਅਗਰ ਫੋਨ ਨਾ ਲੈ ਕੇ ਗਿਆ ਹੁੰਦਾ ਗੁਰਮੇਜ ਸਿੰਘ ਦਾ ਤੇ ਉਹ ਬੰਦਾ ਫੜਿਆ ਨਹੀਂ ਸੀ ਜਾਣਾ। ਸੋ ਇੱਕ ਤਾਂ ਕ੍ਰਾਈਮ ਨੂੰ ਚੈੱਕ ਕਰਨ ਵਾਸਤੇ ਪਰ ਦੂਸਰਾ ਸਭ ਤੋਂ ਇੰਪੋਰਟੈਂਟ ਹੈ ਸਾਡੀ ਪਹਿਚਾਨ, ਸਾਡੀ ਆਇਡੈਂਟੀਟੀ। ਅਗਰ ਅਸੀਂ ਇਸ ਕਾਨੂੰਨ ਨੂੰ ਪੰਜਾਬ ਦੇ ਵਿੱਚ ਤੁਰੰਤ ਲਾਗੂ ਨਹੀਂ ਕਰਾਂਗੇ, ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ, ਆਬਾਦੀ ਦਾ ਸੰਤੁਲਨ ਜਿਹੜਾ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਬਹੁਤ ਬੁਰੀ ਤਰ੍ਹਾਂ ਵਿਗੜ ਜਾਵੇਗਾ। ਇਸ ਨੂੰ ਰੋਕਣ ਵਾਸਤੇ ਮੈਂ ਫਿਰ ਪੁਰਜ਼ੋਰ ਮੇਰੀ ਅਪੀਲ ਹੈ ਭਗਵੰਤ ਸਿੰਘ ਮਾਨ ਨੂੰ, ਸਾਡੇ ਚੀਫ ਮਿਨਿਸਟਰ ਹੋ, ਤੁਹਾਨੂੰ ਲੋਕਾਂ ਨੇ ਬੜੇ ਮਾਣ ਸਤਿਕਾਰ ਨਾਲ ਚੁਣਿਆ ਵਾ, ਤੁਸੀਂ ਘੱਟੋ ਘੱਟ ਹੋਰ ਨਹੀਂ ਕੁਝ ਕਰ ਸਕਦੇ ਤੇ ਜਿਵੇਂ ਦੂਸਰੀ ਸਟੇਟਸ ਨੇ ਇਹ ਲਾਅ ਬਣਾਇਆ, ਉਹ ਲਾਅ ਤਾਂ ਤੁਸੀਂ ਬਣਾ ਸਕਦੇ ਹੋ। ਤੁਸੀਂ ਤਿੰਨ ਸਾਲ ਤੋਂ ਮੇਰਾ ਬਿੱਲ ਠੰਡੇ ਬਸਤੇ ਵਿੱਚ ਪਾ ਕੇ ਰੱਖਿਆ, ਬਹਾਨੇਸਾਜ਼ੀ ਕਰਦੇ ਹੋ। ਕੀ ਤੁਹਾਡੇ ਉੱਤੇ ਕੋਈ ਕੇਜਰੀਵਾਲ ਦਾ, ਸਿਸੋਡੀਆ ਦਾ, ਇਹਨਾਂ ਲੋਕਾਂ ਦਾ ਪ੍ਰੈਸ਼ਰ ਹੈ ਕਿ ਇੱਥੇ ਨਹੀਂ ਬਿੱਲ ਬਣਨਾ ਚਾਹੀਦਾ? ਇਹ ਬਿੱਲ ਤਾਂ ਜਾਂ ਤਾਂ ਹੋਵੇ ਨਾ ਕਿ ਅਸੀਂ ਕੋਈ ਇਹੋ ਜਿਹੀ ਗੱਲ ਕਰ ਰਹੇ ਜਿਹੜੀ ਦੇਸ਼ ਵਿੱਚ ਕਦੀ ਨਹੀਂ ਹੋਈ। ਹਿਮਾਚਲ ਪ੍ਰਦੇਸ਼ ਨੇ ਤਾਂ ਪੰਜਾਹ ਸਾਲ ਪਹਿਲਾਂ ਬਣਾਇਆ ਹੋਇਆ। Doctor Y S Parmar chief minister ਸੀਗੇ, ਦੂਰਅੰਦੇਸ਼ ਹੋਣੇ ਆ। ਉਹਨਾਂ ਨੇ ਕਿਹਾ ਮੈਂ ਆਪਣੀ ਛੋਟੀ ਜਿਹੀ ਸਟੇਟ ਆ ਹਿਮਾਚਲ, ਇਹਦੇ ਬਾਗ ਬਚਾ ਲਾਂ, ਇਹਦੇ ਲੋਕਾਂ ਦੀ ਆਪਣੀ ਜ਼ੁਬਾਨ ਬਚਾ ਲਾਂ, ਆਪਣਾ ਪਹਿਰਾਵਾ ਬਚਾ ਲਾਂ। ਉਹਨਾਂ ਨੇ ਪੰਜਾਹ ਸਾਲ ਪਹਿਲਾਂ ਇਹ ਬਿੱਲ ਇੰਟਰੋਡਿਊਸ ਕੀਤਾ। ਤੁਸੀਂ ਹਿਮਾਚਲ ਵਿੱਚ ਇੱਕ ਇੰਚ ਇੱਕ ਇੰਚ ਜ਼ਮੀਨ ਨਹੀਂ ਲੈ ਸਕਦੇ, ਸਰਕਾਰੀ ਨੌਕਰੀ ਨਹੀਂ ਲੈ ਸਕਦੇ, ਤੁਸੀਂ ਕਿਸੇ ਤਰ੍ਹਾਂ ਦਾ ਉੱਥੇ ਕੋਈ ਵੋਟਰ ਨਹੀਂ ਬਣ ਸਕਦੇ। ਅੱਜ ਪੰਜਾਬ ਸਰਕਾਰ ਨੂੰ ਜਦ ਤੱਕ ਤੁਸੀਂ ਲਾਅ ਨਹੀਂ ਬਣਾਉਂਦੇ, ਘੱਟੋ ਘੱਟ ਸਾਡੇ ਆਧਾਰ ਕਾਰਡ ਹੀ ਨਾ ਬਣਨ ਦਿਓ ਇਹਨਾਂ ਦੇ। ਇੱਕ ਆਧਾਰ ਕਾਰਡ ਬਿਹਾਰ ਤੇ ਉੱਤਰ ਪ੍ਰਦੇਸ਼ ਦਾ ਬਣਿਆ ਹੋਇਆ, ਇੱਕ ਆਧਾਰ ਕਾਰਡ ਡਬਲ ਇੱਥੇ ਬਣ ਰਿਹਾ। ਇਹਦਾ ਮਤਲਬ ਉਹ ਅਲਟੀਮੇਟਲੀ ਵੋਟਰ ਵੀ ਬਣ ਜਾਣਗੇ। ਔਰ ਵੋਟ ਚੋਰੀ ਦਾ ਕਿੱਡਾ ਵੱਡਾ ਇਲਜ਼ਾਮ ਚੱਲ ਰਿਹਾ ਇਸ ਵਕਤ ਦੇਸ਼ ਵਿੱਚ। ਰਾਹੁਲ ਗਾਂਧੀ ਨੇ ਕਿੱਡਾ ਵੱਡਾ ਮਸਲਾ ਚੁੱਕਿਆ ਕਿ ਵੋਟਾਂ ਦੀ ਚੋਰੀ ਹੋ ਰਹੀ ਹੈ ਸਾਡੇ ਦੇਸ਼ ਵਿੱਚ। ਇੱਕ ਪੰਜਾਬ ਵਿੱਚ special intensive review S I R ਚੋਣ ਕਮਿਸ਼ਨ ਨੇ ਸ਼ੁਰੂ ਕਰ ਦਿੱਤਾ ਵਾ। ਅਗਰ ਆਪਾਂ ਸਾਰਿਆਂ ਨੇ ਨਾ ਰੋਕਿਆ, ਇਹਨਾਂ ਦੇ ਆਧਾਰ ਕਾਰਡ ਨਾ ਕਟਵਾਏ, ਇਹਨਾਂ ਨੂੰ ਵੋਟਾਂ ਬਣਨ ਦਿੱਤੀਆਂ, ਤਾਂ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਜਿਹੜੀ ਆ ਉਹਦੇ ਅਲੱਗ ਨਤੀਜੇ ਤੇ ਅਲੱਗ ਰੰਗ ਹੋਣਗੇ। ਜਾਂ ਤਾਂ ਕੋਈ ਇਸ ਨੂੰ ਜਾਣਬੁੱਝ ਕੇ ਕਰਵਾ ਰਿਹਾ ਵਾ ਤੇ ਸਾਡੀ ਸਟੇਟ ਇਹਨੂੰ ਰੋਕ ਨਹੀਂ ਪਾ ਰਹੀ। ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਆਪਾਂ ਕੋਈ ਵਾਇਲੈਂਸ ਨਹੀਂ ਕਰਨਾ ਬਿਲਕੁਲ ਵੀ। ਆਪਾਂ ਇੱਕ ਮੁੱਦਾ ਉਠਾ ਰਹੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਬਹੁਤ ਵੱਡੀ ਤਾਦਾਦ 'ਚ ਆ ਰਹੇ ਨੇ। ਅਸੀਂ ਇਹ ਵੀ ਨਹੀਂ ਕਹਿ ਰਹੇ ਕਿ ਅਸੀਂ ਪੰਜਾਬ ਦੇ ਬਾਹਰ ਕੋਈ ਜੀ ਕੰਡੇ ਵਾਲੀ ਤਾਰ ਲਾ ਦੇਣੀ ਆ, ਅਸੀਂ ਕਿਸੇ ਨੂੰ ਆਉਣ ਹੀ ਨਹੀਂ ਦੇਣਾ, ਇਹ ਨਹੀਂ ਮੈਂ ਕਹਿ ਰਿਹਾ। ਅਸੀਂ ਕਹਿੰਦੇ ਕਿ ਸਿਰਫ ਇੱਕ ਕਾਨੂੰਨ ਹੋਣਾ ਚਾਹੀਦਾ, ਉਹਦੇ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਜਿਹੜਾ ਮਰਜ਼ੀ ਆਵੇ, ਕੰਮ ਵੀ ਕਰੇ, ਵਪਾਰ ਵੀ ਕਰੇ, ਇੰਡਸਟਰੀ ਵੀ ਲਾ ਸਕਦੇ ਆ। ਪਰ ਜਦੋਂ ਆਪਾਂ ਬਿਨਾਂ ਸ਼ਰਤ ਤੋਂ ਰੈਂਡਮਲੀ ਆਉਣੇ ਤਾਂ ਫਿਰ ਹਸ਼ਰ ਇਹ ਹੋਵੇਗਾ ਜਿਹੜਾ ਇਹਨਾਂ ਦੇ ਬੱਚੇ ਨੂੰ ਇਹਦਾ ਖਮਿਆਜ਼ਾ ਭੁਗਤਣਾ ਪਿਆ। ਮੇਰੀ ਫਿਰ ਅਪੀਲ ਆ ਕਿ ਸ਼ਰਾਰਤੀ ਅਨਸਰ ਔਰ ਬਹੁਤ ਸਾਰੀਆਂ ਏਜੰਸੀਆਂ ਇਨਵੋਲਵਡ ਨੇ, ਉਹ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਨੂੰ ਵਾਇਲੈਂਟ ਟਰਨ ਦੇਣਾ ਚਾਹਣਗੇ ਕਿ ਕਿਤੇ ਨਾ ਕਿਤੇ ਅਸੀਂ ਕਤਲੋਗਾਰਤ ਕਰਾ ਦਈਏ ਤਾਂ ਕਿ ਜਿਹੜਾ ਮੁੱਦਾ ਵਾ ਇਹਨੂੰ ਫਿਰ ਸਟੇਟ ਕੋਲ ਪਾਵਰ ਆ ਜਾਂਦੀ ਕਿ ਹੁਣ ਕਿਉਂਕਿ ਬਹੁਤ ਜ਼ਿਆਦਾ ਕਤਲੋਗਾਰਤ ਹੋ ਗਈ ਜਾਂ ਇਹ ਜਿਹੜਾ ਸਾਡੇ ਵੱਸੋਂ ਬਾਹਰ ਹੋ ਗਿਆ, ਤੇ ਫਿਰ ਉਹ ਤੁਹਾਡੀ ਇਸ ਮੂਵਮੈਂਟ ਨੂੰ ਕਿਲ ਕਰ ਦੇਣਗੇ, ਮਾਰ ਦੇਣਗੇ। ਇਸ ਲਈ ਮੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ ਸਿਰਫ ਇਹ ਅਪੀਲ ਆ ਕਿ ਜਿੱਥੇ ਜਿੱਥੇ ਤੁਸੀਂ ਬੈਠੇ ਹੋ ਬਿਲਕੁਲ ਸ਼ਾਂਤਮਈ ਢੰਗ ਨਾਲ, ਜਿਵੇਂ ਕਿਸਾਨਾਂ ਨੇ ਦਿੱਲੀ ਵਿੱਚ ਅੰਦੋਲਨ ਕੀਤਾ ਡੇਢ ਸਾਲ, ਕਿਸੇ ਦੀ ਚੀਚੀ ਨੂੰ ਝਰੀਟ ਨਹੀਂ ਆਉਣ ਦਿੱਤੀ। ਮੈਂ ਸਭ ਨੂੰ ਅਪੀਲ ਕਰੂੰਗਾ ਕਿ ਅਸੀਂ ਇਸ ਨੂੰ ਪੀਸਫੁਲ ਢੰਗ ਨਾਲ, ਡੈਮੋਕ੍ਰੈਟਿਕ ਢੰਗ ਨਾਲ ਇਹਦਾ ਪ੍ਰਚਾਰ ਕਰਨਾ ਵਾ ਕਿ ਪੰਜਾਬ ਦੀ ਵਿਧਾਨ ਸਭਾ 'ਚ ਇੱਕ ਕਾਨੂੰਨ ਬਣਾ ਕੇ ਦੂਸਰੇ ਸੂਬਿਆਂ ਦੀ ਤਰਜ਼ ਤੇ ਸਾਡੇ ਸੂਬੇ ਨੂੰ ਅ, ਦੀ ਡੈਮੋਗ੍ਰਾਫੀ ਨੂੰ, ਆਬਾਦੀ ਦੇ ਸੰਤੁਲਨ ਨੂੰ, ਸਾਡੇ ਸੱਭਿਆਚਾਰ ਤੇ ਸਾਡੀ ਜ਼ੁਬਾਨ ਨੂੰ, ਸਾਡੇ ਪਹਿਰਾਵੇ ਨੂੰ ਮਹਿਫੂਜ਼ ਕੀਤਾ ਜਾਵੇ। ਇਹੀ ਇੱਕ ਆਪਣਾ ਸੋਲ ਏਮ ਹੈ। ਅਗਰ ਤੁਸੀਂ ਸਾਰੇ ਰਾਏ ਕਰਨਾ ਵਰਲਡ ਓਵਰ ਜਿੱਥੇ ਤੁਸੀਂ ਮੇਰੀ ਗੱਲ ਪਹੁੰਚ ਰਹੀ ਆ, ਅਗਰ ਤੁਸੀਂ ਕਹੋਗੇ ਕਿ ਆਪਾਂ ਇਹਦੇ ਵਾਸਤੇ ਕੋਈ ਜਨਤਕ ਇਕੱਠ ਕਰਨਾ ਪੰਜਾਬ ਸਰਕਾਰ ਤੇ ਤੇ ਪ੍ਰੈਸ਼ਰ ਪਾਉਣ ਵਾਸਤੇ, ਤਾਂ ਫਿਰ ਮੈਂ ਤੁਹਾਨੂੰ ਕਹੂੰਗਾ ਕਿ ਤੁਸੀਂ ਆਪਣਾ ਮਸ਼ਵਰਾ ਕਰਕੇ ਮੇਰੇ ਕਮੈਂਟ ਬਾਕਸ ਵਿੱਚ ਇਹ ਵੀ ਦੇਣਾ ਕਿ ਹਾਂ, ਇਕੱਠ ਕਰਨ ਦੀ ਲੋੜ ਆ, ਪਰੰਤੂ ਉਹਦੇ ਵਿੱਚ ਸਭ ਨੂੰ ਆਉਣਾ ਪਵੇਗਾ। ਫਿਰ ਇਹ ਨਹੀਂ ਕਿ ਇਕੱਲਾ ਭਾਣੂਕੇ ਵਾਲੇ ਆ ਗਏ ਜਾਂ ਜਿਹੜੇ ਅਫੈਕਟਡ ਬੰਦੇ ਆ ਗਏ ਜਾਂ ਇਕੱਲਾ ਖਹਿਰਾ ਪਹੁੰਚ ਗਿਆ। ਪਿਛਲੇ ਦਿਨਾਂ 'ਚ ਜਾਨਵਰਾਂ ਦੇ ਦੌੜਾਂ ਨੂੰ, ਪਸ਼ੂਆਂ ਦੀ ਦੌੜਾਂ ਦੇ ਵਾਸਤੇ ਅ, ਦਾਖੇ ਹਲਕੇ ਵਿੱਚ ਬਹੁਤ ਵੱਡਾ ਇਕੱਠ ਹੋਇਆ, ਸ਼ਾਇਦ ਪੰਜਾਹ ਹਜ਼ਾਰ ਆਦਮੀ ਪਹੁੰਚਿਆ। ਅਖੇ ਜਿਹੜੀਆਂ ਪਸ਼ੂਆਂ ਦੀਆਂ ਤੇ ਬਲਦਾਂ ਦੀਆਂ ਦੌੜਾਂ ਹੁੰਦੀਆਂ ਸੀ, ਉਹ ਹੋਣੀਆਂ ਚਾਹੀਦੀਆਂ। ਪੰਜਾਹ ਹਜ਼ਾਰ ਆਦਮੀ ਉਸ ਗੱਲ ਵਾਸਤੇ ਪਹੁੰਚ ਗਿਆ ਤੇ ਇਹ ਤਾਂ ਸਾਡੀ ਐਗਜ਼ਿਸਟੈਂਸ ਹੈ, ਇਹ ਸਾਡੀ ਹੋਂਦ ਦਾ ਸਵਾਲ ਹੈ, ਸਾਡੇ ਭਵਿੱਖ ਦਾ ਸਵਾਲ ਹੈ, ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਆ। ਬੇਟੀ ਆਈਂ ਜਰਾ, ਆਹ ਬੱਚੀ ਸੀ ਨਾਲ ਉਦਣ ਜਿਹੜੀ ਕਹਿ ਰਹੀ ਸੀ ਉਦਣ, ਜਿਹੜਾ ਜਿਸ ਨੇ ਬਿਆਨ ਦਿੱਤਾ ਆਪਣੇ ਭਰਾ ਦੇ ਹੱਕ ਵਿੱਚ। ਆ ਦੇਖ ਲਓ ਤੁਸੀਂ, ਇਹਨਾਂ ਦੀ ਇਹਨਾਂ ਦੀ ਐਗਜ਼ਿਸਟੈਂਸ ਦਾ, ਇਹਨਾਂ ਦੇ ਭਵਿੱਖ ਦੇ ਸਵਾਲ ਨੂੰ ਮੱਦੇਨਜ਼ਰ ਰੱਖ ਕੇ ਮੇਰੀ ਸਾਰੇ ਪੰਜਾਬ 'ਚ, ਵਿਸ਼ਵ 'ਚ ਬੈਠੇ ਪੰਜਾਬੀਆਂ ਨੂੰ ਅਪੀਲ ਹੈ ਕਿ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਪ੍ਰੈਸ਼ਰਾਈਜ਼ ਕਰੋ ਗਵਰਨਮੈਂਟ ਨੂੰ ਕਿ ਪੰਜਾਬ ਵਿਧਾਨ ਸਭਾ ਦਾ ਇੱਕ ਐਮਰਜੈਂਸੀ ਸੈਸ਼ਨ, ਇੱਕ ਸਪੈਸ਼ਲ ਸੈਸ਼ਨ ਬੁਲਾਇਆ ਜਾਵੇ। ਉਸ ਸੈਸ਼ਨ ਦੇ ਵਿੱਚ ਮੇਰਾ ਬਿੱਲ, ਜਿਹੜਾ ਪ੍ਰਾਈਵੇਟ ਮੈਂਬਰਸ ਬਿੱਲ, ਉਹ ਇੰਟਰੋਡਿਊਸ ਕੀਤਾ ਜਾਵੇ। ਅਗਰ ਇੱਕ ਸੌ ਸਤਾਰਾਂ ਮੈਂਬਰਾਂ ਨੂੰ ਤੁਸੀਂ ਸੁਣ ਲਓ ਸਾਰੇ ਜਾਣੇ, ਨਾਲੇ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡਾ ਐਮਐਲਏ ਪੰਜਾਬ ਦੇ ਲੋਕਾਂ ਨਾਲ ਖੜਦਾ ਵਾ ਕਿ ਪ੍ਰਵਾਸੀਆਂ ਤੇ ਗੈਰ ਪੰਜਾਬੀਆਂ ਨਾਲ ਖੜਦਾ। ਇਹਦੇ ਤੇ ਬਹਿਸ ਕਰਵਾ ਦਿਓ। ਅਗਰ ਸਾਡਾ ਇਹ ਬਿੱਲ ਹਾਰ ਜਾਏਗਾ, ਮੈਂ ਆਪਣਾ ਇਹ ਮੰਗ ਜਿਹੜੀ ਡਿਮਾਂਡ ਹੈ ਵਾਪਸ ਲੈ ਲੂੰਗਾ। ਇਹ ਮੇਰੀ ਤੁਹਾਨੂੰ ਪੁਰਜ਼ੋਰ ਅਪੀਲ ਹੈ। ਫਿਰ ਮੇਰੀ ਰਿਕੁਐਸਟ ਹੈ ਕਿ ਇਸ ਮੂਵਮੈਂਟ ਨੂੰ, ਇਸ ਸਾਰੀ ਗੱਲ ਨੂੰ ਆਪਾਂ ਬਿਲਕੁਲ ਕਿਸੇ ਤਰੀਕਾ ਦੇ ਮਾਰ ਧਾੜ 'ਚ ਨਹੀਂ ਪੈਣਾ, ਕਿਸੇ ਨੂੰ ਕੋਈ ਜਿਸਮਾਨੀ ਨੁਕਸਾਨ ਨਹੀਂ ਪਹੁੰਚਾਉਣਾ। ਅਗਰ ਕੋਈ ਕ੍ਰਿਮੀਨਲ ਗੈਰ ਪ- ਪੰਜਾਬੀ ਜਾਂ ਪ੍ਰਵਾਸੀ ਕ੍ਰਿਮੀਨਲ ਐਕਟੀਵਿਟੀਜ਼ ਕਰਦੇ, ਉਹਨੂੰ ਪੁਲਿਸ ਨੂੰ ਹੈਂਡਓਵਰ ਕਰੋ, ਉਹ ਉਹਨੂੰ ਅਹ, ਕਰਨਗੇ, ਬਣਦੀ ਸਜ਼ਾ ਦੇਣਗੇ। ਲੇਕਿਨ ਆਪਾਂ ਆਪਣੇ ਹੱਥਾਂ ਵਿੱਚ ਕਾਨੂੰਨ ਲੈ ਕੇ ਕਿਸੇ ਤਰ੍ਹਾਂ ਇਸ ਪ- ਅ, ਪੰਜਾਬੀ ਬਨਾਮ ਗੈਰ ਪੰਜਾਬੀ ਮੁਸ- ਮਸਲੇ ਨੂੰ ਕਿਸੇ ਤਰ੍ਹਾਂ ਦਾ ਆਪਾਂ ਕੋਈ ਵਾਇਲੈਂਟ ਮੀਨਸ ਅਡਾਪਟ ਨਹੀਂ ਕਰਨੇ। ਇਹ ਮੈਂ ਤੁਹਾਨੂੰ ਦੁਬਾਰਾ ਦੁਬਾਰਾ ਕਹਿ ਰਿਹਾ ਵਾਂ ਕਿ ਫਿਰ ਸਰਕਾਰ ਦੇ ਹੱਥੇ ਅ- ਆ ਜਾਵੇਗਾ ਇੱਕ ਬਹਾਨਾ ਕਿ ਇਹ ਤਾਂ ਜੀ ਹੁਣ ਅ, ਬਹੁਤ ਜ਼ਿਆਦਾ ਅ, ਮਾਰ ਧਾੜ ਤੇ ਉਤਰ ਗਏ, ਇਸ ਕਰਕੇ ਅਸੀਂ ਇਹਨਾਂ ਨੂੰ ਦਬਾਉਣ ਵਾਸਤੇ ਫਿਰ ਆਪਣੇ ਨਾਲ ਉਹੀ ਕੁੱਟਮਾਰ ਹੋਵੇਗੀ ਜਿਹੜੀ ਅ, ਨੱਬੇ ਦੇ ਦਹਾਕੇ ਵਿੱਚ ਤੇ ਅੱਸੀ ਦੇ ਦਹਾਕੇ ਵਿੱਚ ਸਿੱਖਾਂ ਦੇ ਨਾਲ, ਨੌਜਵਾਨਾਂ ਨਾਲ ਜਿਹੜਾ ਸੀਗਾ, ਇਸੇ ਆੜ ਵਿੱਚ ਉਹਨਾਂ ਦੇ ਨਾਲ ਬੜਾ ਜ਼ਬਰਦਸਤ।